ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰਮਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਨੇੜੇ ਇਹ ਹਮੀਦੀ ਦੇ ਰਹਿ ਜਾਂਦਾ ਹੈ। ਬਰਨਾਲੇ ਤੋਂ ਰਾਏਕੋਟ ਵਾਲੀ ਜਿਹੜੀ ਸੜਕ ਹੈ ਉਹਦੇ ਬਿਲਕੁਲ ਨੇੜ ਦਾ ਇਹ ਪਿੰਡ। ਜਦੋਂ ਗੂਗਲ ਮੈਪ ਤੇ ਤੁਸੀਂ ਸਰਚ ਕਰਦੇ ਹੋ ਤਾਂ ਗੁਰਮ ਭਰੋਗੇ, ਲੋਕੇਸ਼ਨ ਇਸ ਪਿੰਡ ਦੀ ਆ ਜਾਣੀ ਹੈ GURM ਦੇ ਨਾਂ ਤੇ। ਸੋ ਵੈਸੇ ਆਮ ਆਪਾਂ ਗੁਰਮਾ ਹੀ ਕਹਿ ਦਿੰਦੇ ਇਸ ਪਿੰਡ ਨੂੰ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਜੀ ਹੋਰੀ ਵਪਾਰ ਕਰਦੇ ਆ, ਇਹਨਾਂ ਕੋਲ ਜਰਸੀ ਨਸਲ ਦੀਆਂ ਗਾਵਾਂ, ਵਹਿੜਾਂ, ਵੱਛੀਆਂ ਆਉਂਦੀਆਂ ਰਹਿੰਦੀਆਂ। ਚਾਰ ਚਾਰ ਪੰਜ ਪੰਜ ਨਗ ਆਮ ਰੂਟੀਨ 'ਚ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ, ਪਰ ਅੱਜ ਦੀ ਵੀਡੀਓ 'ਚ ਦੋ ਹੀ ਵਹਿੜਾਂ ਦਿਖਾਉਣੀਆਂ ਕਿਉਂਕਿ ਨਗ ਚਾਰ ਹੀ ਸੀ, ਦੋ ਇਹ ਤੋਂ ਪਹਿਲਾਂ ਸੇਲ ਹੋ ਗਈਆਂ ਤੇ ਉਹ ਭਰਾ ਇੱਥੋਂ ਆਪਦੇ ਪਸ਼ੂ ਲੈ ਗਏ ਆ ਜਿਨ੍ਹਾਂ ਨੇ ਖਰੀਦੇ ਸੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇੱਕ ਸੂਈ ਸਵਾਈ ਵੈੜ, ਜਿਹੜੀ ਹਜੇ ਕੁਛ ਟਾਈਮ ਪਹਿਲਾਂ ਹੀ ਸੂਈ ਹੈ, ਜੇਰ ਹਜੇ ਇਹਦੀ ਪੈਣ ਵਾਲੀ ਹੈ। ਇਧਰ ਇਹਦਾ ਬੱਚਾ ਬੈਠਾ ਤੇ ਨਾਲ ਇੱਕ ਗੱਭਣ, ਦੋਨੇ ਹੀ ਪਿਓਰ ਜਰਸੀ ਹੈ। ਢਾਂਚੇ ਖੜੀਆਂ ਦੇ ਬਹੁਤ ਸੋਹਣੇ ਲੱਗ ਰਹੇ ਆ, ਬਾਕੀ ਜਦੋਂ ਤੋਰਾਂਗੇ ਉਦੋਂ ਤੁਹਾਨੂੰ ਵੀ ਸਮਝ ਆ ਜੂ। ਪਸ਼ੂ ਜਿਹੜਾ ਤੁਸੀਂ ਖਰੀਦਣਾ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲਦਾ ਰਹਿਣਾ। ਆਓ ਮਿਲੀਏ ਤੇ ਸ਼ੁਰੂਆਤ ਕਰਦੇ ਹਾਂ ਸੂਈ ਸਵਾਈ ਵੈੜ ਤੋਂ, ਉਸ ਤੋਂ ਬਾਅਦ ਚ ਇੱਕ ਗੱਭਣ ਬਹੁਤ ਸੋਹਣੀ ਵੈੜ ਖੜੀ ਹੈ, ਤੁਹਾਨੂੰ ਦਿਖਾ ਦੂੰਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਆਪਣਾ ਦੱਸ ਦਿਓ ਬਾਈ।
ਨਾਂ ਸੰਦੀਪ ਸਿੰਘ ਹੈ ਵੀਰੇ।
ਸੰਦੀਪ ਬਾਈ, ਦੋ ਵੈੜਾਂ ਅੱਜ ਆਪਣੇ ਕੋਲ ਵਿਕਰੀ ਵਾਲੀਆਂ।
ਹਾਂਜੀ ਹਾਂਜੀ।
ਜਿਹੜੀ ਇਹ ਤਾਜੀ ਸੂਈ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਵੀਰੇ, ਇਹ 6 ਦੰਦ ਆ।
ਠੀਕ ਹੈ, ਸੂਈ ਕਦੋਂ ਕਾ ਬਾਈ?
ਸੂਈ ਬਸ ਵੀਰੇ ਘੰਟਾ ਪੌਣਾ ਘੰਟਾ ਹੋਇਆ ਤਕਰੀਬਨ।
ਠੀਕ ਹੈ, ਹਜੇ ਜੇਰ ਤਾਂ ਪੈਣ ਵਾਲੀ ਹੈ ਰੇਟ ਕੀ ਰੱਖਾਂਗੇ ਆਪਾਂ?
ਹਾਂਜੀ, ਉਹ ਵੀਰੇ ਬਾਕੀ ਆ ਹਜੇ। ਰੇਟ ਵੀਰੇ ਫੋਨ ਤੇ ਹੋਊ, ਜਿਹੀ ਜੀ ਬੈੜ ਉਸ ਹਿਸਾਬ ਨਾਲ ਰੇਟ ਹੋਣਾ ਵੀਰੇ।
ਠੀਕ ਹੈ, ਖੋਲ ਲਾ ਬਈ। ਸੋ ਦੋਸਤੋ ਰੇਟ ਬਾਈ ਕਹਿੰਦਾ ਵੀ ਜਿੱਦਾਂ ਦੀ ਵਹਿੜ ਆ ਉਸੇ ਹਿਸਾਬ ਤੇ ਹੀ ਡਿਮਾਂਡ ਕਰਾਂਗੇ, ਪਰ ਰੱਖਾਂਗੇ ਫੋਨ ਦੇ ਉੱਤੇ। ਸੂਆ ਇਹ ਦੂਜਾ ਸੂਈ ਹੈ ਤੇ 6 ਦੰਦ ਆ ਮੂੰਹ ਦੇ ਵਿੱਚੋਂ। ਬਹੁਤ ਸੋਹਣਾ ਰੰਗ ਤੇ ਚੰਗਾ ਇਹਦਾ ਢਾਂਚਾ ਹੈ। ਤਿਆਰੀ ਜਿਹੜੀ ਉਹ ਹੁਣ ਤੁਸੀਂ ਫੁੱਲ ਹੀ ਦੇਖ ਰਹੇ ਹੋ ਕਿਉਂਕਿ ਹਜੇ ਘੰਟਾ ਕੁ ਘੰਟੇ ਤੋਂ ਕੁਛ ਟਾਈਮ ਘੱਟ ਹੀ ਹੋਇਆ ਸੂਈ ਨੂੰ। ਥੋੜਾ ਹਵਾਨਾ ਅਸੀਂ ਸਾਫ਼ ਕਰਤਾ ਸੀ ਤਾਂ ਕਿ ਪਸ਼ੂ ਜਿਹੜਾ ਉਹ ਹਵਾਨਾ ਕਿਉਂਕਿ ਲਿਬੜ ਜਾਂਦਾ ਜਦੋਂ ਪਸ਼ੂ ਸੂ ਕੇ ਹਟਦਾ। ਸੋ ਸੋਹਣਾ ਰੰਗ ਰੂਪ ਹੈ। ਥੋੜਾ ਉਰਲੇ ਪਾਸੇ ਵਾਲਾ ਥਾਂ ਗਿੱਲਾ ਹੈ ਦੋਸਤੋ, ਜਿੱਥੋਂ ਕਾਲੀ ਵੱਧ ਦੀਂਦੀ ਹੈ ਕਿਉਂਕਿ ਜਦੋਂ ਪਸ਼ੂ ਬਹਿੰਦਾ ਹੈ ਗਿੱਲੇ ਥਾਂ ਤੇ ਤਾਂ ਉਧਰ ਨੂੰ ਲੈ ਜੀ ਬਈ, ਉਦੋਂ ਬਲੈਕ ਜਿਹਾ ਜ਼ਿਆਦਾ ਲੱਗਣ ਲੱਗ ਜਾਂਦਾ। ਸੋਹਣਾ ਰੰਗ ਰੂਪ ਹੈ, ਥਣ ਹੱਥੀਂ ਚੁਆਈ ਵਾਲਾ ਹੈ। ਰੇਟ ਫੋਨ ਦੇ ਉੱਤੇ ਹੀ ਹੈ, ਪਸੰਦ ਆਵੇ ਤਾਂ ਕਾਲ ਕਰ ਲਿਓ। ਸੰਦੀਪ ਬਾਈ, ਬੱਚੇ ਨੂੰ ਇਹਨੇ ਕੀ ਜਨਮ ਦਿੱਤਾ?
ਬੱਸਾ ਵੀਰੇ।
ਠੀਕ ਹੈ, ਸੋ ਦੋਸਤੋ ਮੇਲ ਕਾਫ ਹੈ, ਇਹਦੇ ਨਾਲ ਵੱਛੇ ਨੂੰ ਇਹਨੇ ਜਨਮ ਦਿੱਤਾ।
ਬਾਕੀ ਵੀਰੇ ਕੱਦ ਕਾਠ ਵੀ ਉਹ ਨਹੀਂ ਵੀ ਛੋਟੀ ਆ, ਵੀ ਵਧੀਆ ਕੱਦ ਕਾਠ ਆ।
ਸਹੀ ਹੈ, ਜਰਸੀਆਂ ਦੇ ਹਿਸਾਬ ਤੇ ਸੋਹਣਾ ਕੱਦ, ਚੰਗਾ ਫਿਟਿੰਗ ਵਾਲਾ ਹਵਾਨਾ। ਲਿਆ ਬਾਈ ਵਾਪਸ। ਥਣ ਪ੍ਰੋਪਰ ਹੱਥੀਂ ਚੁਆਈ ਵਾਸਤੇ ਬਹੁਤ ਵਧੀਆ ਰਹੂਗਾ। ਬਾਕੀ ਫੇਸ ਦੇਖ ਲਓ, ਨਸਲ ਪਿਓਰ ਜਰਸੀ ਹੈ। ਬਾਕੀ ਕੋਲੋਂ ਆ ਕੇ ਤੁਸੀਂ ਦੇਖਣਾ ਹੋਊਗਾ ਜਿਹਨੇ ਖਰੀਦਣੀ ਹੈ। ਪਹਿਲੇ ਨੰਬਰ ਤੇ ਤੁਹਾਨੂੰ ਇਹ ਜਰਸੀ ਦਿਖਾ ਰਹੇ, ਤਾਜੀ ਸੂਈ ਵੀ, ਦੂਜਾ ਸੂਆ। ਹੁਣ ਫੇਰ ਹਵਾਨਾ ਦੇਖੋ ਕਰਮ ਵਾਲੀ ਦਾ, ਸਿੰਗਲ ਕਲਰ ਦੇ ਬੱਚੇ ਨੂੰ ਜਨਮ ਦਿੱਤਾ ਹੈ, ਬਰਾਊਨ ਵੱਛਾ। ਇਹਦੇ ਨਾਲ ਇੱਕ ਜਰਸੀ ਹੋਰ ਗੱਭਣ ਖੜੀ ਹੈ। ਸੰਦੀਪ ਬਾਈ, ਇਹ ਕਿੰਨਵਾਂ ਸੂਆ?
ਇਹ ਵੀਰੇ ਪਹਿਲਾ ਸੂਆ ਕੀ, ਇਹ ਚਾਰ ਦੰਦ ਆ ਬੱਸੀ।
ਠੀਕ ਹੈ, ਇਹ ਦਿਨ ਕਿੰਨੇ ਹਜੇ ਲੈ ਜੂਗੀ?
ਦਿਨ ਤਕਰੀਬਨ ਵੀਰੇ ਇਹਦੇ 22 ਤਰੀਕ ਨੂੰ ਦਿਨ ਪੂਰੇ ਨੇ।
ਠੀਕ ਹੈ, ਰੇਟ ਫੋਨ ਤੇ ਹੀ ਰਹਿਣਾ?
ਹਾਂਜੀ, ਰੇਟ ਫੋਨ ਤੇ ਹੈ ਵੀਰੇ।
ਤੋਰੀ ਬਾਈ। ਦੋਸਤੋ, 16 ਦਿਨ ਹਜੇ ਬਾਕੀ ਹੈ, 6 ਤਰੀਕ ਨੂੰ ਵੀਡੀਓ ਬਣ ਰਹੀ ਹੈ। ਗੁਰਮੇ ਪਿੰਡ ਚੋਂ, ਬਰਨਾਲੇ ਜ਼ਿਲ੍ਹੇ ਦਾ ਇਹ ਪਿੰਡ ਹੈ ਤੇ ਬਾਈ ਸੰਦੀਪ ਕੋਲ ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਹਜੇ 16 ਦਿਨਾਂ ਦੀ ਕੱਚੀ, ਹਵਾਨਾ ਸੋਹਣਾ ਬਣਾਉਂਦੀ ਹੁੰਦੀ ਹੈ। ਥਣ ਇਹ ਵੀ ਹੱਥੀਂ ਚੁਆਈ ਵਾਲਾ ਰੱਖੂਗੀ। ਰੰਗ ਇਹਦਾ ਵੀ ਬਹੁਤ ਸੋਹਣਾ ਹੈ। ਮੋੜ ਲਾ ਬਾਈ। ਇਹ ਪਿਓਰ ਜਰਸੀ ਢਾਂਚੇ ਤੋਂ ਵੀ ਤੁਹਾਨੂੰ ਲੱਗਣੀ ਹੈ, ਬਾਕੀ ਆਉਂ ਆ ਵੀ ਇਹਨਾਂ ਦੇ ਜਿਹੜੇ ਰੰਗ ਆ ਉਹ ਵੀ ਜਰਸੀ ਦੇ ਵਿੱਚ ਜਿਹੜੇ ਜ਼ਿਆਦਾ ਚੱਲਦੇ ਆ ਉਹੀ ਹੈ। ਫੇਰ ਘੁਮਾ ਦੇ ਬਾਈ ਇੱਕ ਵਾਰ। ਸੋ ਪਹਿਲਣ ਚਾਰ ਦੰਦ ਵਹਿੜ ਏ, ਸੂਆ ਪਹਿਲਾ ਸੂਗੀ, ਚੰਗਾ ਢਾਂਚਾ, ਸੋਹਣਾ ਰੰਗ ਰੂਪ ਹੈ ਇਹਦਾ ਵੀ। ਲਿਆ ਬਾਈ, ਜਿਹਨੂੰ ਜਚੇ ਤਾਂ ਕਾਲ ਤੁਸੀਂ ਕਰ ਸਕਦੇ ਹੋ। ਨੰਬਰ ਜਿਹੜਾ ਉਹ ਸਕਰੀਨ ਉੱਤੇ ਲਗਾਤਾਰ ਹੀ ਚੱਲਦਾ ਰਹਿੰਦਾ, ਉੱਤੇ ਤੁਸੀਂ ਕੰਟੈਕਟ ਕਰਨਾ ਹੁੰਦਾ। ਪਸ਼ੂ ਕੋਲ ਆ ਕੇ ਦੇਖਣ ਦਾ ਹੱਕ ਹੁੰਦਾ ਤੇ ਉਹ ਤੁਸੀਂ ਦੇਖਿਆ ਵੀ ਜ਼ਰੂਰ ਕਰੋ। ਸੋ ਇਹ ਦੂਜੇ ਨੰਬਰ ਤੇ ਤੁਹਾਨੂੰ ਪਹਿਲਾ ਸੂਆ ਸੂੰਦੀ ਵਹਿੜ ਜਿਹੜੀ ਉਹ ਦਿਖਾ ਰਹੇ ਸੀ। ਥਣ ਇਹਦੇ ਹੱਥੀਂ ਚੁਆਈ ਵਾਲੇ ਨਿਕਲਣੇ ਆ, ਕਿਉਂਕਿ ਹਜੇ ਕੋਈ ਥਣਾਂ ਦੇ ਵਿੱਚ ਜੋਸ਼ ਪਸਮਾ ਨਹੀਂ। ਫਿਰ ਵੀ ਥਣ ਬਹੁਤ ਸੋਹਣਾ ਇਹਦੇ, ਚਾਰੇ ਥਣ ਇੱਕੋ ਜਿਹੇ ਆ, ਚੰਗਾ ਢਾਂਚਾ ਹੈ। ਬੜਾ ਹੱਕੀ ਬਈ ਤੂੰ, ਵੈਸੇ ਇਹਨੇ ਆਪ ਹੀ ਹਿੱਲ ਜਾਣਾ। ਫਿਟਿੰਗ ਵਾਲਾ ਹਵਾਨਾ ਕੱਢੂਗੀ ਦੋਸਤੋ, ਪੂਰਾ ਚੌੜਾ। ਛੱਡ ਦੇ ਬਈ, ਜਦੋਂ ਕਰਮਾਂ ਵਾਲੀ ਨੇੜ ਆ ਗਈ। ਤੇ ਨਾਲ ਇੱਧਰਲੀ ਵੈੜ, ਇਹਦੇ ਵੀ ਥਣ ਹੱਥੀਂ ਚੁਆਈ ਵਾਲੇ ਆ। ਹਵਾਨੇ ਤੇ ਕੋਈ ਬਹੁਤੀ ਭਲੂਣ ਨਹੀਂ ਹੈ। ਕਈ ਵਾਰ ਪਸ਼ੂ ਸਫ਼ਰ ਕਰਕੇ ਆਉਂਦਾ ਤੇ ਉਹਦੇ ਨਾਲ 1, 2 ਦਿਨ, 4 ਦਿਨ ਐਡਵਾਂਸ ਸੂ ਪੈਂਦਾ। ਬਾਕੀ ਦੁੱਧ ਆਸ ਹੈ ਸੋਹਣਾ ਦੇਊਗੀ। ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਹੀ ਗਾਵਾਂ ਸੀ ਵਿਕਰੀ ਵਾਲੀਆਂ। ਧੰਨਵਾਦ।